ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪਾਵਰ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜੂਝਦੇ ਜੁਝਾਰ ਲੋਕ,
ਫਿੱਟੇ ਮੂੰਹ ਗੱਦਾਰ ਲੋਕ,
ਜੂਝਦੇ ਜੁਝਾਰ ਲੋਕ,
ਫਿੱਟੇ ਮੂੰਹ ਗੱਦਾਰ ਲੋਕ।
ਬਿਜਲੀ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਿਜਲੀ ਮੁਲਾਜ਼ਮਾਂ ਦੇ ਜੁਝਾਰੂ ਜਥੇਬੰਦੀਆਂ ਦੇ ਵੱਲੋਂ ਸਰਕਲ ਪੱਧਰ ਦਾ ਧਰਨਾ ਮੁੱਖ ਚੀਫ ਇੰਜੀਨੀਅਰ ਦੇ ਦਫ਼ਤਰ ਦੇ ਬਾਹਰ ਇੰਜੀਨੀਅਰ ਰਘਵੀਰ ਸਿੰਘ ਰਾਮਗੜ੍ਹ, ਸੂਬਾਈ ਆਗੂ ਜੁਆਇੰਟ ਫੋਰਮ ਕਰਤਾਰ ਸਿੰਘ ਅਤੇ ਇੰਜੀਨੀਅਰ ਰਛਪਾਲ ਸਿੰਘ, ਸੂਬਾਈ ਆਗੂ ਬਿਜਲੀ ਮੁਲਾਜ਼ਮ ਏਕਤਾ ਮੰਚ, ਇੰਜੀਨੀਅਰ ਜਗਤਾਰ ਸਿੰਘ, ਸੂਬਾਈ ਆਗੂ association of junior engineer, Kewal Singh Banwait, ਸੂਬਾਈ ਆਗੂ Powercom and Transco pensioners union, Jasvir Singh Andlu grid staff association ਦੀ ਸਾਂਝੀ ਅਗਵਾਈ ਹੇਠ ਲਗਾਇਆ ਗਿਆ, ਜਿਸ ਤੇ ਮੰਚ ਦਾ ਸੰਚਾਲਨ ਪ੍ਰਧਾਨ ਸਤੀਸ਼ ਭਾਰਦਵਾਜ ਤੇ ਪ੍ਰਧਾਨ ਸੁਰਜੀਤ ਸਿੰਘ ਦੇ ਵੱਲੋਂ ਕੀਤਾ ਗਿਆ। ਧਰਨੇ ਨੂੰ ਸੰਬੋਧਨ ਕਰਦੇ ਆਗੂਆਂ ਨੇ ਦੱਸਿਆ ਕਿ ਦੋ ਜੂਨ ਨੂੰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਸੀਐਮਡੀ ਕੇਕੇ ਸਿਨਹਾ ਆਈਏਐਸ ਦੇ ਨਾਲ ਸਮੁੱਚੀ ਮੈਨੇਜਮੈਂਟਾਂ ਨਾਲ ਮੋਹਾਲੀ ਵਿਖੇ ਅਹਿਮ ਮੀਟਿੰਗ ਹੋਈ ਸੀ, ਜਿਸ ਵਿੱਚ ਲੰਬੀ ਵਿਚਾਰ ਚਰਚਾ ਤੋਂ ਬਾਅਦ ਪੰਜਾਹ ਮੰਗਾਂ ਵਿੱਚੋਂ ਪੱਚੀ ਨੂੰ ਲਾਗੂ ਕਰਨ ਉੱਤੇ ਸਹਿਮਤੀ ਬਣ ਗਈ ਸੀ, ਪਰ ਡੇਢ ਮਹੀਨਾ ਬੀਤ ਜਾਣ ਦੇ ਬਾਵਜੂਦ ਉਹਨਾਂ ਇਸ ਸੰਬੰਧੀ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਆਗੂਆਂ ਨੇ ਦੱਸਿਆ ਕਿ ਇਸ ਦੇ ਰੋਸ ਵਜੋਂ ਜੁਆਇੰਟ ਫੋਰਮ ਬਿਜਲੀ ਏਕਤਾ ਮੰਚ, ਏਓ ਜੇਈ ਪੈਨਸ਼ਨਰ ਯੂਨੀਅਨ ਏਟਕ ਅਤੇ ਗ੍ਰਿਡ ਸਟਾਫ ਐਸੋਸੀਏਸ਼ਨ ਦੇ ਵੱਲੋਂ ਵਰਕ ਟੂ ਰੂਲ the programme ਦਿੰਦਿਆਂ ਡਿਵੀਜ਼ਨ ਪੱਧਰ ਅਤੇ ਸਰਕਲ ਪੱਧਰ ਤੇ ਧਰਨੇ ਦੇਣ ਦਾ ਪ੍ਰੋਗਰਾਮ ਦਿੱਤਾ ਸੀ। ਅੱਜ ਉਸੇ ਲੜੀ ਤਹਿਤ ਸਰਕਲ ਈਸਟ, ਵੈਸਟ ਅਤੇ ਸਬ ਅਰਬਨ ਦੇ ਵੱਲੋਂ ਸਰਕਲ ਪੱਧਰ ਦਾ ਸਾਂਝਾ ਧਰਨਾ ਦਿੱਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲ ਕਰਦੇ ਆਗੂਆਂ ਨੇ ਦੱਸਿਆ ਕਿ ਜੇਕਰ ਹੁਣ ਵੀ ਪੰਜਾਬ ਸਰਕਾਰ, ਬਿਜਲੀ ਮੰਤਰੀ ਜਾਂ ਮੈਨੇਜਮੈਂਟ ਨਾ ਜਾਗੀ ਤਾਂ ਸਤਾਈ ਜੁਲਾਈ ਨੂੰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੀ ਅੰਮ੍ਰਿਤਸਰ ਸਥਿਤ ਕੋਠੀ ਦਾ ਘਿਰਾਓ ਕੀਤਾ ਜਾਵੇਗਾ। ਆਗੂਆਂ ਨੇ ਇਹ ਵੀ ਦੱਸਿਆ ਕਿ ਇਸ ਤੋਂ ਬਾਅਦ ਅਗਸਤ ਮਹੀਨੇ ਦੇ ਪਹਿਲੇ ਹਫ਼ਤੇ ਤੋਂ ਕਲਮ ਤੇ ਔਜ਼ਾਰ ਛੱਡੋ ਹੜਤਾਲ ਸ਼ੁਰੂ ਕਰ ਦਿੱਤੀ ਜਾਵੇਗੀ। ਆਗੂਆਂ ਨੇ ਆਏ ਹੋਏ ਸਾਰੇ ਬਿਜਲੀ ਮੁਲਾਜ਼ਮਾਂ ਨੂੰ ਸਤਾਈ ਦੀ ਸੂਬਾ ਪੱਧਰੀ ਰੋਸ ਰੈਲੀ ਦੀਆਂ ਤਿਆਰੀਆਂ ਵਿੱਚ ਜੁਟ ਜਾਣ ਦੇ ਆਦੇਸ਼ ਦਿੱਤੇ। ਹੋਰਨਾਂ ਆਗੂਆਂ ਚਮਕੌਰ ਸਿੰਘ, ਸੋਵਨ ਸਿੰਘ ਠਾਕੁਰ, ਦਲਜੀਤ ਸਿੰਘ, ਕਰਤਾਰ ਸਿੰਘ, ਮਨਜੀਤ ਸਿੰਘ ਮਨਸੂਰਾ, ਧਰਮਿੰਦਰ, ਅਵਤਾਰ ਸਿੰਘ ਬਸੀਆਂ, ਬੂਟਾ ਸਿੰਘ, ਗੁਰਪ੍ਰੀਤ ਸਿੰਘ ਮਹਿਦੂਦਾ, ਸਰਤਾਜ ਸਿੰਘ, ਗੌਰਵ ਕੁਮਾਰ, ਗਗਨਦੀਪ ਸਿੰਘ ਬਿਰਦੀ, ਚਰਨਜੀਤ ਸਿੰਘ ਨੇ ਵੀ ਸੰਬੋਧਨ ਕੀਤਾ। ਇਸ ਮੌਕੇ ਵੱਡੀ ਗਿਣਤੀ 'ਚ ਬਿਜਲੀ ਮੁਲਾਜ਼ਮ ਹਾਜ਼ਰ ਸਨ।
ਮੈਂ Rishpal Singh, Deputy General Secretary, P S E B Employee Federation AITUC। ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਸਾਡਾ ਵਰਕ ਟੂ ਰੂਲ ਹਨਾ, ਵਰਕ ਟੂ ਰੂਲ ਜਿਹੜਾ ਚੱਲਦਾ ਪਿਆ, ਉਹਦੀ ਕੜੀ ਵਜੋਂ ਅੱਜ ਜਿਹੜੇ ਸਰਕਲਾਂ ਦੇ ਧਰਨੇ ਸੀ ਜਿਹੜੇ, ਉਸ ਸੰਬੰਧ ਦੇ ਵਿੱਚ ਅਸੀਂ ਅ, ਸਰਕਲ ਜਿਹੜੇ ਈਸਟ ਔਰ ਵੈਸਟ ਸਬਅਰਬਨ ਦਾ ਜਿਹੜਾ ਸਰਕਲ ਆ, ਧਰਨਾ ਦੇ ਰਹੇ ਹਾਂ ਅਸੀਂ। ਤੇ ਇਹਦੇ ਵਿੱਚ ਸਾਡੀ ਜਿਹੜੀਆਂ ਅ, ਮੁੱਖ ਮੰਗਾਂ, ਮੰਗ ਚਾਰਟਰ ਦਿੱਤਾ ਹੋਇਆ ਉਹਨਾਂ ਨੂੰ। ਮੰਗ ਚਾਰਟਰ ਦੇ ਵਿੱਚ ਜਿਹੜੀ ਸੀ ਦੋ ਛੇ ਨੂੰ ਜਿਹੜੀ ਆ ਸਾਡੀ ਬੋਰਡ ਮੈਨੇਜਮੈਂਟ ਨਾਲ ਤੇ ਬਿਜਲੀ ਮੰਤਰੀ ਨਾਲ ਮੀਟਿੰਗ ਹੋਈ ਸੀ। ਉਸ ਦਰਮਿਆਨ ਜਿਹੜੀਆਂ ਅ, ਕਾਫੀ ਮੰਗਾਂ ਜਿਹੜੀਆਂ ਉਹ ਸਹਿਮਤੀ ਬਣ ਗਈ ਸੀ ਉਹਨਾਂ ਤੇ, ਪਰ ਸਾਡਾ ਅ, ਜਿਹੜਾ ਸੀ ਉਹ ਸਰਕੂਲਰ ਜਿਹੜਾ ਉਹ ਕੋਈ ਨਹੀਂ ਜਾਰੀ ਕੀਤਾ ਗਿਆ।
ਤੇ ਉਹਨਾਂ ਨੇ ਸੀ ਵੀ ਅਸੀਂ ਸਰਕੂਲਰ ਜਾਰੀ ਕਰ ਦਿਆਂਗੇ, ਇਸ ਕਰਕੇ ਸਾਨੂੰ ਟਾਲ ਮਟੋਲ ਕੀਤਾ ਗਿਆ। ਉਹ ਟਾਲ ਮਟੋਲ ਜਿਹੜਾ ਉਹ ਕਰਨ ਕਰਕੇ ਹੀ ਸਾਨੂੰ ਜਿਹੜਾ ਸੰਘਰਸ਼ ਨੂੰ ਅੱਗੇ ਵਰਕ ਰੂਲ ਤੋਂ ਜਿਹੜਾ ਸੀ ਸਰਕਲਾਂ ਦੇ ਇਹ ਧਰਨੇ ਆ, ਉਹਨਾਂ ਦੇ ਵਿੱਚ ਅੱਗੇ ਕਨਵਰਟ ਕਰਨਾ ਪਿਆ। ਔਰ ਇਸ ਦੇ ਨਾਲ ਹੀ ਜੇ ਸਾਡੀ ਮੈਨੇਜਮੈਂਟ ਨੂੰ ਇਹ ਚੇਤਾਵਨੀ ਆ ਵੀ ਜੇਕਰ ਇਹ ਜਿਹੜੇ ਮੰਗਾਂ ਤੇ ਸਹਿਮਤੀ ਹੋਈ ਆ, ਮੰਨੀਆਂ ਮੰਗਾਂ ਤੇ, ਉਹ ਨਹੀਂ ਲਾਗੂ ਕਰਦੇ, ਤਾਂ ਅਸੀਂ ਚੌਵੀ ਤਰੀਕ ਨੂੰ ਜਿਹੜੀ ਆ ਸਾਰੀਆਂ ਡਿਵੀਜ਼ਨਾਂ ਦੇ ਵਿੱਚ ਜਿਹੜੇ ਆ ਪੰਜਾਬ ਦੇ ਵਿੱਚ ਉਹ ਧਰਨੇ ਦੇਵਾਂਗੇ, ਰੈਲੀਆਂ ਕਰਾਂਗੇ। ਔਰ ਇਸ ਦੇ ਨਾਲ ਹੀ ਜਿਹੜੀ ਆ ਸਤਾਈ ਤਰੀਕ ਨੂੰ ਅਸੀਂ ਪਟਿਆਲੇ, ਸੌਰੀ ਅੰਮ੍ਰਿਤਸਰ ਬਿਜਲੀ ਮੰਤਰੀ ਦੀ ਕੋਠੀ ਦੇ ਬਾਹਰ ਜਿਹੜਾ ਉਹ ਇੱਕ ਲਾਮਿਸਾਲ ਧਰਨਾ ਜਿਹੜਾ ਉਹ ਦਿਆਂਗੇ। ਔਰ ਜੇ ਫਿਰ ਵੀ ਜਿਹੜੀ ਆ ਮੈਨੇਜਮੈਂਟ ਦੇ ਕੰਨਾਂ ਤੇ ਜੂੰ ਨਾ ਸਰਕੀ, ਤਾਂ ਅਸੀਂ ਜਿਹੜਾ ਆਪਣੀਆਂ ਮੰਗਾਂ ਮਨਾਉਣ ਦੀ ਖਾਤਰ ਅਸੀਂ ਜਿਹੜੇ ਵਰਕ ਟੂ ਰੂਲ ਦੀ ਤੋਂ ਅੱਗੇ ਵਧਦੇ ਹੋਏ, ਸਰਕਲਾਂ ਦੇ ਧਰਨਾ ਤੋਂ ਅੱਗੇ ਵਧਦੇ ਹੋਏ, ਅਸੀਂ ਜਿਹੜੀ ਆ ਸਮੂਹ ਛੁੱਟੀ ਤੇ ਜਾਣ ਦਾ ਜਿਹੜਾ ਫੈਸਲਾ ਕਰਾਂਗੇ। ਉਸ ਦਰਮਿਆਨ ਜੇ ਬਿਜਲੀ ਸਪਲਾਈ ਬੰਦ ਰਹਿੰਦੀ ਜਾਂ ਹੋਰ ਦਿੱਕਤ ਆਉਂਦੀ ਆ, ਤਾਂ ਉਸ ਦੀ ਸਰਾਸਰ ਮੈਨੇਜਮੈਂਟ ਜਿਹੜੀ ਆ ਉਹ ਜ਼ਿੰਮੇਵਾਰ ਹੋਏਗੀ।
ਜੀ, ਮੈਂ ਜੀ ਕੇਵਲ ਸਿੰਘ ਬਨਵੈਤ, Powercom and Transco Pension Union AITUC ਵੱਲੋਂ ਆਪਣੇ ਵਿਚਾਰ ਪ੍ਰਗਟ ਕਰ ਰਿਹਾ। ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ ਸਾਰੇ ਮੁਲਾਜ਼ਮਾਂ ਵੱਲੋਂ, ਇਹਦੇ ਵਿੱਚ ਅਸੀਂ ਪੈਨਸ਼ਨ ਜਿਹੜੇ ਹੈ ਉਹ ਯੂਨੀਅਨ ਵੱਲੋਂ ਆਪਣਾ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਹਾਂ। ਜਿਹੜੇ ਪਿਛਲੇ ਸਮੇਂ ਦੇ ਵਿੱਚ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਨਾਲ ਸਾਡੀ ਮੀਟਿੰਗ ਹੋਈ ਹੈ, ਉਹ ਮੀਟਿੰਗ ਦੇ ਵਿੱਚ ਸਾਡੇ ਪੈਨਸ਼ਨ ਸਾਥੀ ਵੀ ਉਹਦੇ ਵਿੱਚ ਪਾਰਟੀਸਪੇਟ ਕੀਤੇ ਸੀ। ਉਹਨਾਂ ਦੀਆਂ ਵੀ ਕੁਝ ਮੰਗਾਂ ਸੀ, ਉਹਨਾਂ ਦੇ ਬਾਰੇ ਵੀ ਯੈਸ ਹੋਈ ਸੀ, ਪਰ ਅਸੀਂ ਇਸ ਗੱਲ ਤੇ ਦੁੱਖ ਪ੍ਰਗਟ ਕਰਦੇ ਹਾਂ ਕਿ ਉਹ ਕੋਈ ਵੀ ਮੰਗ ਜਿਹੜੀ ਹੈ ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਲਾਗੂ ਨਹੀਂ ਕੀਤੀ। ਇਸ ਕਰਕੇ ਅਸੀਂ ਜੁਆਇੰਟ ਐਕਸ਼ਨ ਜਿਹੜਾ ਹੈ, ਮੁਲਾਜ਼ਮ ਜੁਆਇੰਟ ਫੋਰਮ, ਏਕਤਾ ਮੰਚ, ਯੂਨੀਅਨ ਇੰਜੀਨੀਅਰ ਜਿਹੜੇ ਨੇ ਐਸੋਸੀਏਸ਼ਨ ਔਰ ਪਾਵਰਕਾਮ ਟਰਾਂਸਕੋ ਪੈਨਸ਼ਨ ਯੂਨੀਅਨ, ਅਸੀਂ ਇਕੱਠੇ ਹੋ ਕੇ ਅੱਜ ਧਰਨਾ ਇਸ ਬਿਜਲੀ ਬੋਰਡ ਦੇ ਦਫ਼ਤਰ ਅੱਗੇ ਦੇ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਵੀ ਮੂਵਮੈਂਟ ਹੋਏਗੀ ਇਸ ਜਥੇਬੰਦੀ ਦੀ, ਉਸੇ ਢੰਗ ਨਾਲ ਅਸੀਂ ਲਾਗੂ ਕਰਾਂਗੇ। ਸਤਾਈ ਤਰੀਕ ਨੂੰ ਅੰਮ੍ਰਿਤਸਰ ਜਾਣ ਦਾ ਮਾਮਲਾ ਹੈ, ਉਹਦੇ ਵਿੱਚ ਵੀ ਵੱਧ ਤੋਂ ਵੱਧ ਪਾਰਟੀਸਪੇਟ ਕਰਾਂਗੇ ਤੇ ਜਿਹੜਾ ਆਉਣ ਵਾਲੇ ਸਮੇਂ ਲਈ ਪਹਿਲੀ ਤਰੀਕ ਤੋਂ ਬਾਅਦ ਮੂਵਮੈਂਟ ਸ਼ੁਰੂ ਹੋਣੀ ਹੈ, ਉਹਦੇ ਵਿੱਚ ਵੀ ਅਸੀਂ ਮੋਰਲ ਤੌਰ ਤੇ ਸਪੋਰਟ ਕਰਾਂਗੇ। ਬਹੁਤ ਬਹੁਤ ਧੰਨਵਾਦ।
ਮੈਂ ਰਘਵੀਰ ਸਿੰਘ, ਚੀਫ ਆਰਗੇਨਾਈਜ਼ਰ ਸਕੱਤਰ, ਪੰਜਾਬ Technical Service Union, member Joint Forum। ਅੱਜ ਅਸੀਂ ਜੁਆਇੰਟ ਫੋਰਮ, ਏਕਤਾ ਮੰਚ ਤੇ ਐਸੋਸੀਏਸ਼ਨ ਆਫ ਜੇਈ ਦੇ ਸੱਦੇ ਤੇ ਜੋ ਫੈਸਲੇ ਹੋਏ ਸੀ ਕਿ ਬਾਰਾਂ ਤਰੀਕ ਤੋਂ ਲੈ ਕੇ ਬਾਈ ਤਰੀਕ ਤੱਕ ਦੇ ਸਰਕਲ ਪੱਧਰ ਦੇ ਧਰਨੇ ਲਾਉਣੇ ਆ, ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਲੁਧਿਆਣੇ ਦੇ ਵਿੱਚ ਈਸਟ, ਵੈਸਟ ਔਰ ਸਬਰਬਨ ਦਾ ਸਰਕਲ ਦਾ ਧਰਨਾ ਇਕੱਠਾ ਰੱਖਿਆ ਔਰ ਇਸ ਦੇ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਆ। ਉਦੋਂ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਵੀ ਆ। ਔਰ ਇਹ ਸਾਡੀ ਜਿਹੜੀ ਦੋ ਛੇ ਨੂੰ ਮੀਟਿੰਗ ਹੋਈ ਸੀਗੀ ਮੈਨੇਜਮੈਂਟ ਦੇ ਨਾਲ, ਮੈਨੇਜਮੈਂਟ ਨੇ ਉਹ ਮੀਟਿੰਗਾਂ ਦੇ ਵਿੱਚ ਸਹਿਮਤੀ ਪ੍ਰਗਟ ਕਰਕੇ ਉਹਦੇ ਸਰਕੂਲਰ ਜਾਰੀ ਨਹੀਂ ਕਰ ਰਹੀ, ਜਿਸ ਕਰਕੇ ਸਾਨੂੰ ਵਰਕ ਟੂ ਰੂਲ ਤੇ ਜਾਣਾ ਪਿਆ ਔਰ ਇਹ ਧਰਨੇ ਮੁਜ਼ਾਹਰੇ ਸਾਨੂੰ ਕਰਨੇ ਪੈ ਰਹੇ ਨੇ। ਇਹਦੇ ਨਾਲ ਨਾਲ ਅਸੀਂ ਦੇਸ਼ ਵਿਆਪੀ ਜਿਹੜੀ ਨੌਂ ਤਰੀਕ ਦੀ ਸਟ੍ਰਾਈਕ ਦੇ ਵਿੱਚ ਵੀ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਆ, ਤਾਂ ਕਿ ਜਿਹੜੇ ਪਬਲਿਕ ਸੈਕਟਰ ਦੇ ਅਦਾਰੇ ਨੇ ਉਹਨਾਂ ਨੂੰ ਕੌਡੀਆਂ ਦੇ ਭਾਅ ਨਾ ਵੇਚਿਆ ਜਾਵੇ। ਔਰ ਜੇਕਰ ਮੈਨੇਜਮੈਂਟ ਸਾਡੇ ਨਾਲ ਫਿਰ ਵੀ ਇਹ ਸਰਕੂਲਰ ਜਾਰੀ ਨਹੀਂ ਕਰਦੀ, ਅਸੀਂ ਸਤਾਈ ਤਰੀਕ ਨੂੰ ਬਿਜਲੀ ਮੰਤਰੀ ਦੇ ਘਰ ਦੇ ਬਾਹਰ ਬਹੁਤ ਵੱਡਾ ਧਰਨਾ ਦੇਣ ਜਾ ਰਹੇ ਹਾਂ। ਉਸ ਤੋਂ ਬਾਅਦ ਅਗਲੇ ਜੋ ਅਗਸਤ ਦੇ ਪਹਿਲੇ ਹਫਤੇ ਦੇ ਵਿੱਚ ਅਸੀਂ ਜਿਹੜੀ ਉਹ ਮਾਸ ਕੈਜੂਅਲ ਲੀਵ ਤੇ ਜਾਵਾਂਗੇ। ਜਿਵੇਂ ਕਿ ਅਸੀਂ ਪਿਛਲੇ ਸਾਲ ਇੱਕ ਨੌ ਚੌਵੀ ਨੂੰ ਧਰਨਾ ਦਿੱਤਾ ਸੀ ਮੰਤਰੀ ਦੀ ਕੋਠੀ ਦੇ ਬਾਹਰ, ਉਸ ਤੋਂ ਬਾਅਦ ਅਸੀਂ ਮਾਸ ਕੈਜੂਅਲ ਲੀਵ ਤੇ ਗਏ ਹਾਂ ਔਰ ਮਾਸ ਕੈਜੂਅਲ ਲੀਵ ਤੇ ਜਾਣ ਤੋਂ ਬਾਅਦ ਸਾਡੇ ਲਗਭਗ ਉੱਨੀ ਵੀਹ ਸਰਕੂਲਰ ਮੈਨੇਜਮੈਂਟ ਨੇ ਫਟਾਫਟ ਕੀਤੇ ਆ। ਸਾਨੂੰ ਲੱਗਦਾ ਵੀ ਸਾਨੂੰ ਫਿਰ ਉਸੇ ਤਰ੍ਹਾਂ ਦੀ ਐਜੀਟੇਸ਼ਨ ਕਰਨੀ ਪਊਗੀ। ਮੈਂ ਅਪੀਲ ਕਰਦਾ ਵਾਂ ਮੈਨੇਜਮੈਂਟ ਨੂੰ ਔਰ ਵੀ ਇਹ ਸਾਡੀਆਂ ਮੰਗਾਂ ਦੀ ਜਿਹੜੀਆਂ ਸਹਿਮਤੀਆਂ ਹੋਈਆਂ ਨੇ, ਉਹਦੇ ਸਰਕੂਲਰ ਜਾਰੀ ਕਰਨ, ਨਹੀਂ ਤਾਂ ਜੇਕਰ ਅਸੀਂ ਮਾਸ ਕੈਜੂਅਲ ਲੀਵ ਤੇ ਜਾਵਾਂਗੇ, ਉਹਦੇ ਨਿਕਲਣ ਵਾਲੇ ਜਿਹੜੇ ਸਿੱਟੇ ਨੇ ਉਹਦੀ ਮੈਨੇਜਮੈਂਟ ਜ਼ਿੰਮੇਵਾਰ ਹੋਵੇਗੀ ਔਰ ਪੰਜਾਬ ਸਰਕਾਰ ਜ਼ਿੰਮੇਵਾਰ ਹੋਵੇਗੀ। ਧੰਨਵਾਦ।
ਮੈਂ ਜਗਤਾਰ ਸਿੰਘ, ਮੀਤ ਪ੍ਰਧਾਨ, Association of Junior Engineer Punjab ਤੋਂ। ਅੱਜ ਜੋ ਰੋਸਮਈ ਧਰਨਾ ਚੀਫ ਇੰਜੀਨੀਅਰ ਲੁਧਿਆਣਾ ਜੀ ਦੇ ਦਫ਼ਤਰ ਦੇ ਸਨਮੁਖ ਅਸੀਂ ਲਗਾ ਰਹੇ ਹਾਂ, ਉਸ ਦਾ ਕਾਰਨ ਪਿਛਲੇ ਦਿਨੀ ਜੂਨ ਦੋ ਤਰੀਕ ਨੂੰ ਮੈਨੇਜਮੈਂਟ ਨਾਲ ਤੇ ਸਰਕਾਰ ਬਿਜਲੀ ਮੰਤਰੀ ਦੇ ਸਨਮੁਖ ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਬਿਜਲੀ ਬੋਰਡ ਨਾਲ ਸੰਬੰਧਿਤ, ਉਹਨਾਂ ਦੇ ਆਗੂਆਂ ਨਾਲ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਜਿਹੜੀਆਂ ਵੀ ਮੰਗਾਂ ਨੇ ਉਹਨੂੰ ਲੈ ਕੇ ਬਹੁਤ ਸਾਰੀਆਂ ਮੰਗਾਂ ਤੇ ਸਹਿਮਤੀਆਂ ਵੀ ਬਣੀਆਂ ਸੀ, ਪਰੰਤੂ ਉਹ ਮੰਗਾਂ ਨੂੰ ਮੰਨ ਕੇ ਵੀ ਸਰਕਾਰ ਜਾਂ ਪੀਐਸਪੀਸੀਐਲ ਮੈਨੇਜਮੈਂਟ ਨੇ ਉਹਨਾਂ ਸੰਬੰਧੀ ਕੋਈ ਸਪਸ਼ਟ ਨੋਟੀਫਿਕੇਸ਼ਨ ਅਜੇ ਤੱਕ ਜਾਰੀ ਨਹੀਂ ਕੀਤਾ। ਉਸ ਦੇ ਵਿਰੋਧ ਦੇ ਵਿੱਚ ਹੀ, ਉਸ ਦੇ ਰੋਸ ਦੇ ਵਿੱਚ ਅੱਜ ਜੋ ਰੋਸਮਈ ਧਰਨਾ ਅੱਜ ਅਸੀਂ ਇੱਥੇ ਸਮੂਹ ਪੀਐਸਪੀਸੀਐਲ ਨਾਲ ਸੰਬੰਧਿਤ ਜਥੇਬੰਦੀਆਂ, ਰਿਟਾਇਰ ਜੋ ਸਾਥੀ ਹੋਏ ਨੇ, ਮੁਲਾਜ਼ਮ ਜੋ ਕੰਮ ਕਰਦੇ ਸਾਥੀ ਨੇ, ਉਹਨਾਂ ਦੀਆਂ ਜਥੇਬੰਦੀਆਂ ਅਸੀਂ ਰਲ ਮਿਲ ਕੇ ਇੱਥੇ ਅੱਜ ਇਹ ਰੋਸ ਵਜੋਂ ਧਰਨਾ ਲਗਾਇਆ। ਜੇਕਰ ਮੈਂ ਤੁਹਾਡੇ ਮਾਧਿਅਮ ਰਾਹੀਂ ਪੀਐਸਪੀਸੀਐਲ ਦੀ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦਾ ਕਿ ਜੇਕਰ ਉਹਨਾਂ ਨੇ ਜਲਦੀ ਹੀ ਕੋਈ ਸਪਸ਼ਟ ਨੋਟੀਫਿਕੇਸ਼ਨ ਮੰਨੀਆਂ ਮੰਗਾਂ ਦੇ ਅਨੁਸਾਰ ਲਾਗੂ ਨਾ ਕੀਤਾ, ਤਾਂ ਜਿਸ ਤਰ੍ਹਾਂ ਬਾਕੀ ਸਾਥੀਆਂ ਨੇ ਦੱਸਿਆ, ਬੜੀ ਜਲਦ ਹੀ ਅਸੀਂ ਇਸ ਜੋ ਰੋਸ ਨੂੰ ਬਹੁਤ ਤਿੱਖਾ ਰੂਪ ਦੇਣ ਜਾ ਰਹੇ ਹਾਂ। ਉਹਨਾਂ ਦਾ ਅਗਲੀ ਰੂਪਰੇਖਾ, ਜਿਸ ਤਰ੍ਹਾਂ ਸਾਥੀਆਂ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਅਸੀਂ ਅਗਲੇ ਕੁਝ ਦਿਨਾਂ ਦੇ ਵਿੱਚ ਬਿਜਲੀ ਮੰਤਰੀ ਦੇ ਘਿਰਾਓ ਦਾ ਪਲਾਨ ਵੀ ਕਰ ਚੁੱਕੇ ਹਾਂ। ਬੜੀ ਜਲਦੀ ਹੀ ਇਸ ਦੇ ਤੁਹਾਨੂੰ ਗਲਤ ਜਿਹੜੇ ਹੈਗੇ ਆ ਨਤੀਜੇ ਉਹ ਦੇਖਣ ਨੂੰ ਮਿਲਣਗੇ ਤੇ ਉਸ ਨਤੀਜਿਆਂ ਦੀ ਨਿਰੋਲ ਜ਼ਿੰਮੇਵਾਰੀ ਪੀਐਸਪੀਸੀਐਲ ਦੀ।